ਤੇ ਉਹ ਕਿਹੜੇ ਕਿਹੜੀਆਂ ਨਵੀਆਂ ਚੇਂਜਸ ਹੈਗੀਆਂ, ਸਾਨੂੰ ਸਾਨੂੰ ਤੇ ਸਾਡੇ ਜਿੰਨੇ ਵੀ ਦਰਸ਼ਕ ਸਰੋਤੇ ਸੁਣਦੇ ਆ, ਥੋੜ੍ਹਾ ਜਿਹਾ ਐਕਸਪਲੋਰ ਕਰੋ।
ਆ ਨਹੀਂ ਜੰਡੂ ਜੀ, ਦੇਖੋ ਜੀ ਵੀ ਇਹ ਜੋ ਹੁਣ ਹਾਲਾਤ ਹੌਲੀ ਹੌਲੀ ਮੈਂ ਤਾਂ ਦੇਖ ਰਿਹਾ ਵੀ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ, ਬੌਬ ਜੀ, ਵੀ ਤੁਸੀਂ ਵੀ ਸਹਿਮਤ ਹੋਵੋਗੇ ਕਿ ਸਾਰੇ ਸੰਸਾਰ ਦੇ ਵਿੱਚ ਹੀ, ਸਾਰੇ ਦੇਸ਼ਾਂ 'ਚ ਹੀ, ਸਾਰੇ ਸਮਾਜਾਂ 'ਚ ਹੀ, ਸਾਰੇ ਮਹਾਂਦੀਪਾਂ 'ਚ ਹੀ ਬਣ ਰਹੇ ਆ ਵੀ ਇਹ ਸੋਸ਼ਲ ਮੀਡੀਆ ਦੇ ਖਾਸ ਤੌਰ ਤੇ ਜਿੱਥੇ ਜਿੱਥੇ ਦੁਰਉਪਯੋਗ, ਅਬਿਊਜ਼ ਹੁੰਦਾ ਜੀ, ਉਹਦੇ ਵਿੱਚ ਅਸੀਂ ਦੇਖ ਰਹੇ ਹਾਂ ਵੀ ਚੰਗਿਆਈ ਆ ਜਿਹੜੀ ਉਹ ਮਰ ਮਿਟਣੀ ਜਾ ਰਹੀ ਹੈ ਤੇ ਜਿਹੜੀਆਂ ਇਹ ਬੁਰਾਈਆਂ ਆ, ਗੰਦਗੀਆਂ ਆ, ਉਹਨਾਂ ਦੀ ਪ੍ਰਧਾਨਗੀ ਵੱਧ ਵੱਧ ਰਹੀ ਆ ਜੀ। ਜੇ ਕਿਸੇ ਨੂੰ ਇਸ ਗੱਲ ਦਾ ਸਬੂਤ ਚਾਹੀਦਾ ਤੇ ਤੁਸੀਂ ਸੋਸ਼ਲ ਮੀਡੀਆ ਤੇ ਜਰਾ ਕੁ ਕੋਈ ਚੰਗੀ ਗੱਲ ਪੋਸਟ ਕਰਕੇ ਦੇਖੋ ਤੇ ਘੰਟੇ ਕੁ ਬਾਅਦ ਕੋਈ ਸੜੀ ਜਿਹੀ ਗੱਲ ਪੋਸਟ ਕਰਕੇ ਦੇਖੋ, ਤੁਹਾਨੂੰ ਆਪੇ ਹੀ ਪਤਾ ਲੱਗ ਜੂ ਵੀ ਲੋਕਾਂ ਨੂੰ ਗੰਦਗੀ ਪਸੰਦ ਆਈ ਜਾਂ ਚੰਗੀ ਗੱਲ ਪਸੰਦ ਆਈ।
ਜੀ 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 ਜੀ
ਸੋ ਇਸ ਕਰਕੇ ਇਹ ਹੈ ਜੀ ਵੀ ਇਹਦੇ ਕਰਕੇ ਕਿਉਂਕਿ ਵੀ ਇਹ ਬੁੱਧੀ ਤੇ ਹੁਣ ਜਿੰਨੀ ਛੋਟੀ ਉਮਰ ਦੇ ਵਿੱਚ ਬੱਚਿਆਂ ਨੂੰ ਆਪੇ ਹੀ ਇਹ ਪਰੋਸ ਪਰੋਸ ਕੇ ਦੇਈ ਜਾਂਦੇ ਆ, ਉਹ ਹੁਣ ਜਦੋਂ ਇੱਕ ਜਿਹੜੀ ਬੁੱਧੀ ਆ ਗੰਦਗੀ ਦੇ ਵਿੱਚ ਡਿਵੈਲਪ ਹੁੰਦੀ ਆ ਤੇ ਉਹ ਜਿਸ ਤਰ੍ਹਾਂ ਆਪਾਂ ਕਹਿੰਦੇ ਨਾ ਵੀ ਕੋਈ ਚੰਗਾ ਮਨੁੱਖ ਕੀੜੇ ਨੂੰ ਕੱਢ ਰਿਹਾ ਸੀ ਨਾਲੀ ਵਿੱਚੋਂ, ਗਾਰੇ ਵਿੱਚੋਂ, ਤੇ ਕੀੜਾ ਮੁੜ ਮੁੜ ਕੇ ਗਾਰੇ ਵਿੱਚ ਜਾਂਦਾ ਸੀ।
ਜੀ ਜੀ ਜੀ
ਉਹ ਜਾਣੀ ਕਿ ਉਹਦਾ ਜੀਵਨ ਫਿਰ ਜਾਣੀ ਕੀੜੇ ਦਾ ਉਹ ਜਿਹੜਾ ਗਾਰਾ ਆ ਵੀ ਉਹ ਗੰਦਗੀ ਆ, ਉਹੀ ਉਹਨੂੰ ਲੱਗਦਾ ਵੀ ਇਹ ਬਹੁਤ ਵਧੀਆ ਗੱਲ ਆ। ਸੋ ਤਦ ਕਰਕੇ ਜੀ ਵੀ ਇਹ ਹੁਣ ਅਸੀਂ ਦੇਖਦੇ ਹਾਂ ਵੀ ਤਦੇ ਕਰਕੇ ਇਹ ਸਕੂਲਾਂ ਦੇ ਵਿੱਚ ਥੋੜ੍ਹਾ ਜਿਹਾ ਇਹ ਵਾਇਲੈਂਸ, ਇਹ ਜਾਂ ਫਾਈਟ ਜਾਂ ਅਦਰਵਾਈਜ਼ ਇਹ ਰੇਸਿਜ਼ਮ ਦੇ ਕਾਫੀ ਸਾਰੇ ਇਸ਼ੂਜ਼ ਸਮੇਂ ਦੇ ਚੱਲਦਿਆਂ ਅਸੀਂ ਡੀਲ ਕਰਦੇ ਰਹਿੰਦੇ ਹਾਂ, ਜਿਹਦੇ ਕਰਕੇ ਪਿੱਛੇ ਜਾਣੀ ਕਮਿਊਨਿਟੀ ਨੂੰ ਇਹ ਲੱਗਦਾ ਸੀਗਾ ਵੀ ਸਕੂਲਾਂ ਦੇ ਵਿੱਚ ਜਿਹੜੀ ਇਹ ਸੇਫਟੀ ਇੰਪਰੂਵ ਕਰਨ ਦੇ ਲਈ ਜਾਂ ਫਿਰ ਘੱਟੋ ਘੱਟ ਇਹ ਮਹਿਸੂਸ ਕਰਨ ਦੇ ਲਈ ਵੀ ਹਾਜ਼ਰ ਹੈਗੀ ਆ ਫੋਰਸ ਮੌਕੇ ਦੇ ਉੱਤੇ ਵੀ ਜੇ ਕੋਈ ਉਸ ਤਰ੍ਹਾਂ ਦਾ ਇਨਵਾਇਰਨਮੈਂਟ ਅਨਸੇਫ ਬਣੇ ਜੀ।
ਜੀ ਜੀ
ਸੋ ਇਸੇ ਕਰਕੇ ਜਿਹੜਾ ਇਹ ਸਕੂਲ ਰਿਸੋਰਸ ਪ੍ਰੋਗਰਾਮ ਆ ਇਹ ਸਕੂਲਾਂ ਦੇ ਵਿੱਚ ਆਇਆ ਸੀ, ਪਰ ਫਿਰ ਕਮਿਊਨਿਟੀਜ਼ ਦੇ ਇੱਕ ਪੱਖ ਦੇ ਵੱਲੋਂ ਜੀ ਵੀ ਕਿਸੇ ਤਰ੍ਹਾਂ ਇਸ ਦਾ ਵਿਰੋਧ ਹੋਣ ਤੋਂ ਬਾਅਦ ਤੇ ਥੋੜ੍ਹਾ ਜਿਹਾ ਇਹ ਪ੍ਰੋਗਰਾਮ ਆ ਜਿਹੜਾ ਜੀ ਵੀ ਰੋਕਣਾ ਵੀ ਪਿਆ। ਉਹਦੇ ਵਿੱਚ ਵੈਸੇ ਇਹ ਵੀ ਆ ਕਿ ਪਿਛਲੇ ਵੀਹ ਕੁ ਸਾਲ ਜਿਹੜਾ ਜੀ ਵੀ ਇਹ ਕੈਂਸਲ ਕਰਨ ਤੋਂ ਪਹਿਲਾਂ ਪ੍ਰੋਗਰਾਮ ਕੁਝ ਬੋਰਡਸ ਦੇ ਵੱਲੋਂ ਇਹ ਲਾਗੂ ਵੀ ਰਿਹਾ ਤੇ ਉਹਦੇ ਦੌਰਾਨ ਲੇਕਿਨ ਕਿ ਇਹ ਨਹੀਂ ਹੋਇਆ ਵੀ ਬਹੁਤ ਜ਼ਿਆਦਾ ਜਾਣੀ ਸਕੂਲਾਂ ਦਾ ਜਿਹੜਾ ਮਾਹੌਲ ਆ ਉਹ ਪੁਲਿਸ ਹੋਣ ਕਰਕੇ ਸੁਧਰ ਗਿਆ ਹੋਵੇ। ਸੋ ਮਾਹੌਲ ਜਿਹੜਾ ਲਗਾਤਾਰਤਾ ਦੇ ਨਾਲ ਉਹ ਡਿਕਲਾਈਨ ਹੀ ਹੁੰਦਾ ਗਿਆ, ਪਰ ਇੱਕ ਜਿਹੜੀ ਸਿਕਿਉਰਿਟੀ ਸੇਫਟੀ ਦੀ ਪਰਸੈਪਸ਼ਨ ਆ ਪੁਲਿਸ ਦੀ ਪ੍ਰੈਜ਼ੈਂਸ ਦੇ ਨਾਲ ਉਸ ਨੂੰ ਅੰਡਰਸਟੈਂਡ ਕਰਦੇ ਆ ਜੀ। ਸੋ ਜਿਹਦੇ ਕਰਕੇ ਜਿਉਂ ਹੀ ਆਪਾਂ ਇਲੈਕਟ ਹੋਏ ਸੀ ਵਾਰਡ ਨੌ ਦਸ ਦੇ ਵਿੱਚੋਂ ਬੌਬ ਜੀ, ਉਸ ਤੋਂ ਬਾਅਦ ਫਿਰ ਆਪਾਂ ਲਗਾਤਾਰਤਾ ਦੇ ਨਾਲ ਇਹਦੇ ਤੇ ਐਫਰਟ ਕਰ ਰਹੇ ਸੀ। ਇੱਕ ਤਾਂ ਅਸੀਂ ਇਹ ਲੌਜਿਕ ਦੇ ਰਹੇ ਸੀ ਵੀ ਜਿਹੜੀ ਕਮਿਊਨਿਟੀ ਨੂੰ ਲੱਗਦਾ ਵੀ ਪੁਲਿਸ ਜਾਣੀ ਕਿ ਡਰ ਪੈਦਾ ਕਰਦੀ ਆ ਵੀ ਠੀਕ ਆ, ਫਿਰ ਉਹਨਾਂ ਨੂੰ ਵੀ ਅੰਡਰਸਟੈਂਡ ਕਰ ਲਓ, ਪਰ ਜਿਹੜੀ ਕਮਿਊਨਿਟੀ ਦੇ ਮਨ ਵਿੱਚ ਇਹ ਆ ਵੀ ਪੁਲਿਸ ਹੋਵੇ ਤਾਂ ਫੇਰ ਜਿਹੜਾ ਉਹ ਸੇਫਰ ਫੀਲ ਕੀਤਾ ਜਾਂਦਾ, ਉਸ ਕਮਿਊਨਿਟੀ ਨੂੰ ਵੀ ਸੁਣਿਆ ਜਾਣਾ ਚਾਹੀਦਾ। ਤੇ ਉਸ ਲਿਹਾਜ਼ ਨਾਲ ਜਿੱਥੇ ਜਾਣੀ ਕਿ ਕਿਉਂਕਿ ਹੁਣ ਆਪਾਂ ਡਾਈਵਰਸ ਕਮਿਊਨਿਟੀਜ਼ ਦੀ ਪਾਕਟਸ ਹੈਗੀਆਂ ਵੀ ਜਿੱਥੇ ਜਿਹੜੀ ਕਮਿਊਨਿਟੀ ਇਹ ਚਾਹੁੰਦੀ ਆ ਵੀ ਸਾਡੇ ਸਕੂਲਾਂ 'ਚ ਇਹਨਾਂ ਦੀ ਪ੍ਰੈਜ਼ੈਂਸ ਹੋਣੀ ਚਾਹੀਦੀ ਆ ਤੇ ਉਹ ਸਾਨੂੰ ਦੇ ਦਿਓ ਜੀ। ਸੋ ਇਸ ਕਰਕੇ ਵਾਰਡ ਨੌ ਦਸ ਦੇ ਵਿੱਚ ਅਸੀਂ ਚਾਹੁੰਦੇ ਸੀ।
ਤੇ ਫਿਰ ਜਿਸ ਤਰ੍ਹਾਂ ਆਪਾਂ ਸੈੱਲ ਫੋਨ ਦੇ ਇਹ ਬੈਨ ਸਤੰਬਰ ਦੋ ਹਜ਼ਾਰ ਚੌਵੀ 'ਚ ਆਇਆ, ਇਹਦੇ ਤੇ ਆਪਾਂ ਮਤਲਬ ਲੋਕਲ ਲੈਵਲ ਤੇ, ਸਕੂਲ ਲੈਵਲ ਤੇ ਵੀ, ਬੋਰਡ ਲੈਵਲ ਤੇ ਵੀ, ਪ੍ਰੋਵਿੰਸ ਲੈਵਲ ਤੇ ਵੀ, ਕਿਉਂਕਿ ਮੈਨੂੰ ਲੱਗਦਾ ਸੀ ਵੀ ਇਹ ਮਸਲਾ ਵੈਸੇ ਤਾਂ ਸਾਰੀ ਦੁਨੀਆ ਦਾ ਹੀ ਆ, ਪੂਰੇ ਕੈਨੇਡਾ ਦਾ ਹੀ ਆ, ਪਰ ਜੇ ਚਲੋ ਨਹੀਂ ਮੰਨਣਾ ਤੇ ਘੱਟੋ ਘੱਟ ਪੂਰੇ ਓਨਟਾਰੀਓ ਦਾ ਜ਼ਰੂਰ ਆ। ਇਸ ਕਰਕੇ ਪ੍ਰੋਵਿੰਸ਼ਲੀ ਵੀ ਇਹਦੀ ਜਿਹੜੀ ਫੀਡਬੈਕ ਲਗਾਤਾਰਤਾ ਦੇ ਨਾਲ ਓਨਟਾਰੀਓ ਦੇ ਜਿਹੜੇ ਪ੍ਰੋਵਿੰਸ ਦੇ ਵਿੱਚ ਸਕੂਲ ਬੋਰਡਸ ਆ ਸਾਰੇ ਸੈਵਨਟੀ ਟੂ, ਤੇ ਉਹਨਾਂ ਦੀ ਜਿਹੜੀ ਐਸੋਸੀਏਸ਼ਨ ਆ ਉਹਨਾਂ ਦੇ ਰਾਹੀਂ ਅਸੀਂ ਐਜੂਕੇਸ਼ਨ ਮਿਨਿਸਟਰ ਤੱਕ ਪਹੁੰਚਾਉਂਦੇ ਰਹੇ ਹਾਂ ਜੀ। ਫਿਰ ਆਪਾਂ ਦੇਖਿਆ ਕਿ ਬੈਨ ਜਿਹੜਾ ਇਹ ਸਤੰਬਰ 'ਚ ਆ ਵੀ ਗਿਆ ਪਿਛਲੇ ਸਾਲ। ਇੱਦਾਂ ਹੀ ਹੁਣ ਜਿਹੜਾ ਜੀ ਵੀ ਇਹ ਸਕੂਲ ਦੇ ਵਿੱਚ ਰਿਸੋਰਸ ਆਫੀਸਰ ਤੇ ਵੀ ਅਸੀਂ ਅਲੱਗ-ਅਲੱਗ ਮੁਹਾਜ਼ਾਂ ਤੇ ਲਗਾਤਾਰਤਾ ਦੇ ਨਾਲ ਕੰਮ ਕਰਨਾ ਜਾਰੀ ਰੱਖਿਆ ਸੀ ਤੇ ਪ੍ਰੋਵਿੰਸ ਨੂੰ ਵੀ ਇਹਦੇ ਬਾਰੇ ਲਗਾਤਾਰਤਾ ਦੇ ਨਾਲ ਫੀਡਬੈਕ ਦੇ ਰਹੇ ਸੀ, ਤੇ ਉਹਨਾਂ ਨੇ ਹੀ ਉੱਥੋਂ ਸਾਨੂੰ ਪਤਾ ਲੱਗਦਾ ਸੀਗਾ ਵੀ ਬੋਰਡ ਲੈਵਲ ਤੇ ਬਹੁਤਾ ਕੁਛ ਕਰਨ ਦੀ ਲੋੜ ਨਹੀਂ, ਕਿ ਤਾਂ ਆਪਾਂ ਕੋਸ਼ਿਸ਼ ਕਰਕੇ ਪ੍ਰੋਵਿੰਸ ਲੈਵਲ ਤੇ ਹੀ ਇਹਦਾ ਜਿਹੜਾ ਅਰੇਂਜਮੈਂਟ ਲਿਆ ਰਹੇ ਹਾਂ। ਐਜੂਕੇਸ਼ਨ ਮਿਨਿਸਟਰ ਆ ਇਹਦੇ ਬਾਰੇ ਬਿੱਲ ਬਕਾਇਦਾ ਤੌਰ ਤੇ ਉਹ ਟੇਬਲ ਕਰ ਰਹੇ ਆ, ਤੇ ਫਿਰ ਇਹ ਸਕੂਲ ਰਿਸੋਰਸ ਆਫੀਸਰ ਆ ਜਿਹੜੀਆਂ ਪੁਲਿਸ ਫੋਰਸਸ ਇਸ ਨੂੰ ਆਫਰ ਕਰਦੀਆਂ ਵੀ ਬੋਰਡ ਜਿਹੜੇ ਉਸ ਨੂੰ ਲੈ ਸਕਣਗੇ ਤੇ ਆਪੋ ਆਪਣੇ ਸਕੂਲਾਂ ਦੇ ਵਿੱਚ ਜਿੱਥੇ ਜਿੱਥੇ ਲੋੜ ਹੋਏਗੀ ਉਹਨਾਂ ਨੂੰ ਫਿਰ ਡਿਪਲੋਏ ਕੀਤਾ ਜਾ ਸਕੂਗਾ ਜੀ।
ਹਾਂਜੀ ਬਿਲਕੁਲ ਜੀ, ਇੱਕ ਬਹੁਤ ਵਧੀਆ ਇਹ ਕਦਮ ਹੈ। ਐਕਚੁਅਲੀ ਬੜੇ ਲੰਬੇ ਸਮੇਂ ਤੋਂ ਆਪਾਂ ਜਿਹੜੀ ਇਹਦੀ ਡਿਮਾਂਡ ਸੀ ਆਪਣੇ ਕੋਲੇ, ਬਹੁਤ ਚੰਗੀ ਗੱਲ ਹੈ ਜੀ। ਤੇ ਬਾਕੀ ਜੌਹਲ ਸਾਹਿਬ, ਮੈਂ ਇੱਕ ਹੋਰ ਗੱਲ ਕਰ ਰਿਹਾ, ਜਿਵੇਂ ਜਿਵੇਂ ਐਜੂਕੇਸ਼ਨ ਜਿਹੜੇ ਬੋਰਡ ਹੈਗੇ ਆ, ਕੀ ਇਹ ਇੰਡੀਵਿਜੂਅਲ ਬੋਰਡ ਹੈ ਜਿਹਨਾਂ ਕੋਲ ਇਹਨਾਂ ਕੋਲ ਫੁੱਲ ਪਾਵਰ ਹੈ ਜਾਂ ਇਹ ਅੰਟੈਰੀਓ ਦੀ ਮਿਨਿਸਟਰੀ ਦੇ ਅੰਡਰ ਆਉਣਗੇ?
ਨਹੀਂ, ਦੇਖੋ ਜਿਹੜੇ ਇਹ ਸਾਰੇ ਬੋਰਡਸ ਆ ਵੈਸੇ ਇਹ ਓਪਰੇਟ ਹੀ ਜਿਹੜਾ under the education act province ਨੇ ਡਿਜ਼ਾਈਨ ਕੀਤਾ ਉਹਨਾਂ ਦੇ ਤਹਿਤ ਹੀ ਹੁੰਦੇ ਆ, ਤੇ ਟੋਟਲ ਜਿਹੜਾ ਫੰਡ ਆ ਉਹ ਵੀ ਪ੍ਰੋਵਿੰਸ ਤੋਂ ਹੀ ਮਿਲਦਾ। ਸੋ ਜਿਹੜਾ ਟੈਕਸ ਵੀ ਪੇ ਕਰਦੇ ਆ ਜਿਹੜੇ ਰੈਜ਼ੀਡੈਂਟਸ ਆ ਵੀ ਉਹ ਸਕੂਲ ਬੋਰਡ ਨੂੰ ਸਿੱਧੇ ਨਹੀਂ ਜਾਂਦੇ, ਉਹ ਪਹਿਲਾਂ ਪ੍ਰੋਵਿੰਸ਼ਲੀ ਟ੍ਰੈਜਰੀ 'ਚ ਜਾਂਦੇ ਆ, ਉੱਥੋਂ ਫਿਰ ਹਰ ਸਾਲ ਜਿਹੜੇ ਆ ਜੀ ਵੀ ਉਹ ਐਲੋਕੇਟ ਹੁੰਦੇ ਆ। ਤੋ ਸਕੂਲ ਬੋਰਡ ਕਿਸੇ ਨਾ ਕਿਸੇ ਰੂਪ ਦੇ ਵਿੱਚ ਪਹਿਲਾਂ ਹੀ ਇਹ ਪ੍ਰੋਵਿੰਸ ਦੇ ਅੰਡਰ ਹੀ ਕੰਮ ਕਰਦੇ ਆ, ਪਰ ਫਿਰ ਵੀ ਜਿਹੜਾ ਜੀ ਸਕੂਲ ਟਰਸਟੀ ਆ, ਜਾਣੀ ਕਿ ਸਕੂਲ ਬੋਰਡ, ਇਹ ਬੋਰਡ ਜਿਹੜਾ ਚਲਾਉਣ ਦੇ ਲਈ, ਗਵਰਨ ਕਰਨ ਦੇ ਲਈ ਉਹਦੇ ਮੈਂਬਰ ਗਵਰਨਮੈਂਟ ਨਹੀਂ ਅਪੁਆਇੰਟ ਕਰਦੇ ਹਨ। ਜਿਸ ਤਰ੍ਹਾਂ ਕਿ ਆਪਾਂ ਉੱਥੋਂ ਪੰਜਾਬ ਦੇ ਵਿੱਚ ਤਾਂ ਹੋਰ ਜਾਂ ਬਾਕੀ ਬਹੁਤ ਸਾਰੇ ਹੋਰ ਦੇਸ਼ਾਂ ਦੇ ਵਿੱਚ ਇੱਦਾਂ ਹੈਗਾ ਵੀ ਗਵਰਨਮੈਂਟ ਅਪੁਆਇੰਟ ਕਰਦੇ ਆ। ਇੱਥੇ ਲੇਕਿਨ ਕਿ ਡੈਮੋਕ੍ਰੇਸੀ ਵੀ ਉਹ ਬੋਰਡ ਮੈਂਬਰ ਹੋਣ ਜਿਹੜੇ ਲੋਕਾਂ ਦੀਆਂ ਲੋੜਾਂ ਨੂੰ ਤੇ ਬਕਾਇਦਾ ਤੌਰ ਤੇ ਉਹਨਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਣ, ਵੀ ਉਹ ਫਿਰ ਟੇਬਲ ਤੇ ਬੈਠ ਕੇ ਉਸ ਤਰ੍ਹਾਂ ਦਾ ਸਕੂਲ ਸਿਸਟਮ ਡਿਜ਼ਾਈਨ ਦੇ ਵਿੱਚ ਕਰਨ ਦੇ ਵਿੱਚ ਬੈਟਰ ਸਹਾਈ ਹੈਲਪਫੁਲ ਹੋ ਸਕਦੇ ਆ, ਜਿਹੜੇ ਕਿ ਵੀ ਕਮਿਊਨਿਟੀ ਨੇ ਆਪ ਇਲੈਕਟ ਕੀਤੇ ਆ। ਇਲੈਕਟ ਕਰਨ ਦਾ ਮਤਲਬ ਇਹ ਹੁੰਦਾ ਵੀ ਉਹ ਜਿਹੜਾ ਵਿਅਕਤੀ ਚੁਣਿਆ ਵੀ ਉਹ ਜਿਹੜੀ ਕਮਿਊਨਿਟੀ ਆ ਵੀ ਉਸ ਦੇ ਦੁੱਖ ਦਰਦ ਨੂੰ ਸਮਝਣ ਵਾਲਾ ਜੀ, ਉਹਨੂੰ ਹੱਲ ਕਰਕੇ ਤੇ ਫਿਰ ਲੋਕਾਂ ਦਾ ਜੀਵਨ ਆਸਾਨ ਕਰਨ 'ਚ ਸੌ ਜਿਹੜਾ ਉਹ ਸਹਾਈ ਹੋ ਸਕਦਾ। ਸੋ ਇਸੇ ਕਰਕੇ ਇਹ ਜਿਹੜਾ ਜੀ ਵੀ ਸਾਡੇ ਇੱਥੇ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਮਿਊਨਿਸਪਲ ਇਲੈਕਸ਼ਨ ਦੇ ਵਿੱਚ ਸਕੂਲ ਟਰਸਟੀ ਜਿਹੜੇ ਸਕੂਲ ਬੋਰਡਾਂ ਦੇ ਸਾਰੇ ਚੋਣ ਹੁੰਦੇ ਆ ਜੀ।
ਜੌਹਲ ਸਾਹਿਬ, ਜਦੋਂ ਦਾ ਜਦੋਂ ਤੁਸੀਂ ਦੋ ਸਾਲ ਪਹਿਲਾਂ ਆਏ ਹੋ, ਉਦੋਂ ਦੇ ਤੁਸੀਂ ਬਹੁਤ ਕੰਮ ਕੀਤੇ ਨੇ। ਜਿਹੜਾ ਤੁਸੀਂ ਸੈੱਲਫੋਨ ਬੈਨ ਕੀਤਾ ਸਕੂਲਾਂ ਦੇ ਵਿੱਚ, ਤੁਹਾਨੂੰ ਕਿਹੋ ਜਿਹਾ ਰਿਐਕਸ਼ਨ ਮਿਲਦਾ ਪੇਰੈਂਟਸ ਵੱਲੋਂ?
ਦੇਖੋ ਜੀ, ਵੀ ਸਮੇਂ-ਸਮੇਂ ਤੇ ਇਹਦੀ ਮੈਂ ਰਿਪੋਰਟ ਆਪਣੇ ਵਾਰਡ ਨੌ ਦਸ ਦੇ ਵਿੱਚ ਵੀ ਲੈਂਦਾ ਰਹਿੰਦਾ। ਜਿਹੜੀਆਂ ਜਿਹੜੀਆਂ ਰੋਕਾਂ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਆਈਆਂ ਸੀਗੀਆਂ, ਉਹਨਾਂ ਤੇ ਕੰਮ ਜਿਹੜਾ ਜੀ ਅਸੀਂ ਦੋ ਹਜ਼ਾਰ ਤੇਈ ਦੇ ਵਿੱਚ ਹੀ ਵਾਰਡ ਨੌ ਦਸ ਦੇ ਵਿੱਚ ਸ਼ੁਰੂ ਕਰ ਦਿੱਤਾ ਸੀਗਾ। ਸੋ ਸੈੱਲ ਫੋਨ ਜਿਹੜਾ ਜੀ ਵੀ ਲੋਕਲ ਸਕੂਲ ਲੈਵਲ ਤੇ ਅਸੀਂ ਜਿਹੜਾ ਜੀ ਵੀ ਇਹ ਬੰਦ ਕਰਨ ਦੀ ਬਜਾਏ ਚਾਹੁੰਦੇ ਸੀਗੇ ਵੀ ਬੋਰਡ ਵਾਈਡ ਜਾਂ ਫਿਰ ਪ੍ਰੋਵਿੰਸ ਵਾਈਡ ਇਹ ਜਿਹੜਾ ਬੈਨ ਆਵੇ ਤੇ ਫਿਰ ਇਹ ਬੈਟਰ ਵਰਕ ਕਰੂਗਾ। ਵੈਸੇ ਤੇ ਬੌਬ ਜੀ ਓਨੈਸਟਲੀ ਕਹੀਏ ਤੇ ਸਕੂਲਾਂ ਦੇ ਵਿੱਚ ਤੇ ਬੈਨ ਸੀਗਾ ਹੀ, ਕਿਉਂਕਿ ਸਕੂਲ ਕਦੀ ਕਹਿੰਦੇ ਨਹੀਂ ਸੀ ਵੀ ਘਰੋਂ ਭੇਜਿਆ ਜਾਵੇ, ਪਰ ਹੁਣ ਘਰੋਂ ਭੇਜਣੋਂ ਲੋਕ ਨਹੀਂ ਸੀ ਹਟਦੇ ਤੇ ਨਾਲ ਕਹਿੰਦੇ ਸੀ ਵੀ ਬੈਨ ਸਕੂਲ ਕਰੇ। ਅੱਛਾ ਚਲੋ ਹੁਣ ਸਕੂਲਾਂ ਨੇ ਬੈਨ ਕਰ ਦਿੱਤਾ, ਪਰ ਮੈਨੂੰ ਅੱਜ ਵੀ ਲੱਗਦਾ ਹੈ ਜੋ ਬੈਨ ਅਸੀਂ ਸਕੂਲ ਵਿੱਚ ਲਾਇਆ ਜਾਂ ਕਹਿ ਲਓ ਵੀ ਲਗਵਾਇਆ ਹੈ, ਜੇ ਉਹ ਸੇਮ ਬੈਨ ਘਰਾਂ ਵਿੱਚ ਲੋਕ ਨਹੀਂ ਲਾਉਂਦੇ ਤੇ ਪਰਨਾਲਾ ਉੱਥੇ ਦਾ ਉੱਥੇ ਹੀ ਆ ਜੀ। ਪਰ ਕਿਤੇ ਨਾ ਕਿਤੇ ਹੁਣ ਸਕੂਲ ਦੇ ਟਾਈਮ ਦੇ ਦੌਰਾਨ ਜਿਹੜਾ ਜੀ ਵੀ ਬੱਚੇ ਫੋਨ ਨੂੰ ਹੱਥ ਨਾ ਲਾ ਸਕਦੇ ਹੋਣ ਕਰਕੇ, ਖਾਸ ਤੌਰ ਤੇ ਐਲੀਮੈਂਟਰੀ ਕਲਾਸਿਸ ਦੇ ਵਿੱਚ, ਤੇ ਉਹਦੇ ਨਾਲ ਸਾਡਾ ਸਕੂਲਾਂ ਦਾ ਜਿਹੜਾ ਕਲਾਸਰੂਮ ਦਾ ਐਨਵਾਇਰਮੈਂਟ ਉਹ ਕਾਫੀ ਇੰਪਰੂਵ ਹੋਇਆ। ਪਹਿਲਾਂ ਦੇ ਮੁਕਾਬਲੇ ਵਾਇਲੈਂਸ ਵੀ ਜਿਹੜੀ ਆ ਉਹ ਘੱਟ ਰਹੀ ਆ, ਤੇ ਪਹਿਲਾਂ ਦੇ ਮੁਕਾਬਲੇ ਜਿਹੜਾ ਜੀ ਵੀ ਬੱਚੇ ਆ ਉਹ ਜ਼ਿਆਦਾ ਆਪਣੀ ਲਰਨਿੰਗ ਤੇ ਜੋ ਮਕਸਦ ਹੈ ਸਕੂਲ ਜਾਣ ਦਾ ਉਹ 'ਤੇ ਵੱਧ ਫੋਕਸ ਕਰ ਪਾ ਰਹੇ ਆ।
ਬਿਲਕੁਲ ਬਹੁਤ ਜੀ, ਆਪਣੇ ਜੌਹਲ ਸਾਹਿਬ, ਅਸੀਂ ਕੱਲ੍ਹ ਵੀ ਇਹ ਗੱਲਬਾਤ ਕੀਤੀ ਸੀਗੀ ਵੀ ਜੇ ਜਿਹੜਾ ਤੁਸੀਂ ਕਿਹਾ ਵੀ ਜੇ ਆਪਾਂ ਘਰ ਤੋਂ ਇਹ ਗੱਲ ਸ਼ੁਰੂਆਤ ਨਹੀਂ ਕਰਦੇ ਤੇ ਇਹਦੇ ਮਤਲਬ ਜਿਹੜੀਆਂ ਸਾਨੂੰ ਉਨੀ ਸਫਲਤਾ ਘੱਟ ਮਿਲਦੀ ਆ।
ਜੀ।
ਜਿਵੇਂ ਅਸੀਂ ਕੱਲ੍ਹ ਗੱਲ ਕੀਤੀ ਸੀ ਵੀ ਜਿਹੜੇ ਛੋਟੇ ਅੱਜ ਕੱਲ੍ਹ ਬੱਚਾ ਦੋ ਸਾਲ ਦਾ, ਤਿੰਨ ਸਾਲ ਦਾ ਬੱਚਾ, ਛੋਟਾ ਬੱਚਾ ਰੋ ਰਿਹਾ ਤੇ ਮਾਂ ਉਹਨੂੰ ਖਿਡੌਣੇ ਦੀ ਬਜਾਏ ਹੁਣ ਉਹਨੂੰ ਸੈੱਲ ਫੋਨ ਹੱਥ 'ਚ ਫੜਾਉਂਦੇ ਆ ਜੀ, ਜਿਹੜਾ ਕਿ ਬੱਚਾ ਆਲਰੇਡੀ ਫੁੱਲ ਫਲੈਜ ਪ੍ਰਪੇਅਰ ਹੋ ਰਿਹਾ ਆਉਣ ਵਾਲੇ ਸਮੇਂ ਦੇ ਲਈ। ਸੋ ਇਹ ਸਾਨੂੰ ਘਰਾਂ ਤੋਂ ਸ਼ੁਰੂ ਕਰਨਾ ਪੈਣਾ ਜੀ। ਬਿਲਕੁਲ ਤੁਹਾਡੀ ਗੱਲ ਦਰੁਸਤ ਹੈਗੀ ਆ। ਜੇ ਆਪਾਂ ਸਕੂਲਾਂ ਦੇ ਵਿੱਚ ਇਹ ਅਮੈਂਡਮੈਂਟ ਚਾਹੁੰਦੇ ਹੈਗੇ, ਉੱਥੇ ਸਾਡੇ ਕੋਲ ਚੇਂਜਸ ਆਉਣ, ਤੇ ਸਾਨੂੰ ਚੇਂਜਸ ਘਰ 'ਚ ਆਪਣੇ ਆਪ ਹੀ ਲਿਆਉਣੀ ਪੈਣੀ ਹੈ। ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਜੀ, ਬਿਲਕੁਲ।
ਨਹੀਂ ਬਿਲਕੁਲ, ਦੇਖੋ ਸਕੂਲਾਂ ਦੇ ਵਿੱਚ ਜੋ ਵੀ ਡਿਵਾਈਸ ਬੱਚੇ ਨੂੰ ਟੈਕਨੋਲੋਜੀ ਚਾਹੀਦੀ ਆ ਉਹ ਬੋਰਡ ਦੇ ਵੱਲੋਂ ਫ੍ਰੀ ਆਫਰ ਕੀਤੀ ਜਾਣੀ ਆ। ਇੱਥੋਂ ਤੱਕ ਵੀ ਜੇ ਘਰੇ ਵੀ ਲੋਕ ਨਹੀਂ ਖਰੀਦ ਕੇ ਡਿਵਾਈਸ ਦੇ ਸਕਦੇ ਤੇ ਉਹਦੇ ਵਾਸਤੇ ਵੀ ਸਕੂਲ ਕੋਲ ਸਾਡੇ ਕੋਲ ਪ੍ਰਬੰਧ ਆ ਵੀ ਅਸੀਂ ਬੱਚੇ ਨੂੰ ਡਿਵਾਈਸ ਦੇ ਕੇ ਘਰ ਵੀ ਭੇਜ ਸਕਦੇ ਹਾਂ ਜੀ।
ਬਿਲਕੁਲ
ਪਰ ਹੁਣ ਇਹ ਪਤਾ ਨਹੀਂ ਕਿੱਥੋਂ ਗੱਲ ਬਣ ਗਈ ਸੀ ਸ਼ੁਰੂ ਦੇ ਵਿੱਚ ਵੀ ਸੈੱਲ ਫੋਨ ਹੈ ਜੀ ਸਕੂਲੇ ਪੜ੍ਹਨ ਵਾਸਤੇ ਚਾਹੀਦਾ। ਪੇਰੈਂਟਸ ਨੇ ਇਹਦੀ ਬਜਾਏ ਕਿ ਬੱਚੇ ਦੇ ਕਹਿਣ ਤੇ ਸੈੱਲ ਫੋਨ ਖਰੀਦ ਕੇ ਹੱਥ 'ਚ ਫੜਾਤਾ, ਪਰੋਸ ਦਿੱਤਾ ਪਲੇਟ ਵਿੱਚ ਵੀ ਉਹ ਸਕੂਲੋਂ ਟੀਚਰ ਨੂੰ ਪੁੱਛ ਤਾਂ ਲੈਣ ਵੀ ਇੱਥੇ ਚਾਹੀਦਾ, ਤੁਸੀਂ ਇਹਨੂੰ ਇੱਦਾਂ ਕਹਿ ਕੇ ਭੇਜਿਆ। ਇਹ ਕੰਮ ਪੇਰੈਂਟਸ ਨੇ ਨਹੀਂ ਕੀਤਾ। ਫਿਰ ਉਹ ਥੋੜ੍ਹੀ ਜਿਹੀ ਮੈਂ ਪੰਜਾਬੀ 'ਚ ਕਹਾਂਗਾ ਵੀ ਭੇਡ ਚਾਲ ਵੀ ਬਣ ਗਈ ਵੀ ਸਾਡੇ ਰਿਸ਼ਤੇਦਾਰ ਦੇ ਬੱਚਿਆਂ ਕੋਲ ਹੈਗਾ, ਸਾਡੇ ਬੱਚੇ ਕੋਲ ਵੀ ਹੋਣਾ ਬਹੁਤ ਜ਼ਰੂਰੀ ਚਾਹੀਦਾ ਜੀ। ਪਰ ਉਹਦੇ ਤੇ ਫਿਰ ਜਿਹੜੀ ਇੱਕ ਮੁਸਤੈਦੀ ਕੰਟਰੋਲ ਰੱਖਣ ਦੀ ਲੋੜ ਸੀ ਵੀ ਬੱਚਾ ਅਸਲ ਦੇ ਵਿੱਚ ਇਹਨਾਂ ਡਿਵਾਈਸਸ ਤੇ ਕਰ ਕੀ ਰਿਹਾ, ਇੰਟਰਨੈਟ ਬੈਡਰੂਮਾਂ ਤੱਕ ਸਜਾ ਕੇ ਸਾਰੀਆਂ ਇਹ ਡਿਵਾਈਸਸ ਦੇ ਦਿੱਤੀਆਂ। ਬੱਚਾ ਵੀ ਜਦੋਂ ਹੌਲੀ ਹੌਲੀ ਉਹ ਗੰਦਗੀ ਨੂੰ ਮੂੰਹ ਮਾਰਨਾ ਤੇ ਫੇਰ ਜਾਣੀ ਹੋਣਾ ਵੀ ਮੈਂ ਹੋਮਵਰਕ ਕਰ ਰਿਹਾ ਜੀ ਘਰੋਂ ਲੁਕਾਉਣ ਦੇ ਲਈ ਗੱਲਾਂ। ਹੁਣ ਪੇਰੈਂਟਸ ਨੇ ਇਹ ਦੇਖਣਾ ਨਹੀਂ ਵੀ ਵਾਕਈ ਹੋਮਵਰਕ ਹੋ ਰਿਹਾ ਜਾਂ ਕੁਛ ਹੋਰ ਹੋ ਰਿਹਾ। ਸੋ ਵੀ ਇਹ ਸਕੂਲਾਂ 'ਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਪਹਿਲਾਂ ਹੀ ਨਹੀਂ ਸੀ ਕਿਹਾ ਜਾ ਰਿਹਾ ਭੇਜੋ, ਪਰ ਮੈਨੂੰ ਇਹ ਲੱਗਦਾ ਵੀ ਇਹ ਇਸ ਤਰੀਕੇ ਦੇ ਨਾਲ ਇਹਨੂੰ ਪ੍ਰੋਪਰ ਮੈਨੇਜ ਨਾ ਕਰਕੇ ਸੈੱਲਫੋਨ ਦੇ ਯੂਜ਼ ਅਬਿਊਜ਼ ਨੂੰ ਜ਼ਰੂਰ ਪਿਛਲੇ ਵੀਹ ਕੁ ਸਾਲਾਂ 'ਚ ਆਪਾਂ ਇੱਕ ਦੋ ਜਿਹੜੀਆਂ ਪੀੜ੍ਹੀਆਂ ਆ ਉਹਨਾਂ ਦਾ ਸੱਤਿਆਨਾਸ਼ ਕਰ ਲਿਆ। ਪਰ ਜਦੋਂ ਮੈਂ ਇਲੈਕਟ ਹੋਇਆ ਵਾਰਡ ਨੌ ਦਸ ਤੇ ਵੋਟਰਾਂ ਨੇ ਭੈਣ ਭਰਾਵਾਂ ਨੇ ਬਖਸ਼ਿਸ਼ ਕੀਤੀ, ਮੈਂ ਇਹ ਆਪਣਾ ਮਿਸ਼ਨ ਲੈ ਕੇ ਗਿਆ ਸੀ ਵੀ ਮੈਂ ਅਗਲੀ ਪੀੜ੍ਹੀ ਨਹੀਂ ਗਲਣ ਦਊਂਗਾ, ਅਗਲੀਆਂ ਪੀੜ੍ਹੀਆਂ ਅਸੀਂ ਬਚਾਵਾਂਗੇ, ਉਸ ਪਾਸੇ ਵੱਲ ਨੂੰ ਆਪਾਂ ਤੁਰੇ ਹੋਏ ਹਾਂ ਜੀ।
ਡਾਕਟਰ ਸਾਹਿਬ, ਇਸ ਦੇ ਨਾਲ ਨਾਲ ਡਰੱਗ ਜਿਹੜੀ ਹੈ ਸਕੂਲਾਂ 'ਚ ਵਿਕਦੀ ਹੈ, ਤੁਸੀਂ ਪਿਛਲੇ ਦਿਨੀ ਇਸ 'ਤੇ ਗੱਲ ਵੀ ਕੀਤੀ ਸੀ, ਤੇ ਨਾਲ ਨਾਲ ਕ੍ਰਾਈਮ ਇੰਨਾ ਵੱਧ ਗਿਆ ਹੈ। ਕੱਲ੍ਹ ਦੀ ਖਬਰ ਹੈ ਕਿ ਗਿਆਰਾਂ ਸਾਲ ਤੇ ਚੌਦਾਂ ਸਾਲ ਦੇ ਬੱਚੇ ਨੇ ਕਾਰ ਚੋਰੀ ਕੀਤੀ ਜੀ।
ਹਾਂਜੀ ਹਾਂ ਬਾਊ ਜੀ, ਦੇਖੋ ਤੁਸੀਂ ਸਾਰਾ ਕਮਿਊਨਿਟੀ ਦੀ ਨਬਜ਼ ਨੂੰ ਸਮਝਦੇ ਹੋ, ਜੋ ਕੁਛ ਹੋ ਰਿਹਾ ਵਾਪਰ ਰਿਹਾ। ਆਪਾਂ ਦੇਖਦੇ ਹਾਂ ਵੀ ਜੇ ਗਿਆਰਾਂ, ਬਾਰਾਂ, ਚੌਦਾਂ, ਪੰਦਰਾਂ ਸਾਲ ਦੇ ਬੱਚੇ ਜਿਹੜੇ ਆ ਉਹ ਅੱਧੀ ਰਾਤ ਨੂੰ ਕਿਸੇ ਘਰ ਵਿੱਚ ਡਾਕਾ ਮਾਰ ਰਹੇ ਆ, ਤੇ ਮੈਂ ਪੁੱਛਦਾ ਵੀ ਪੇਰੈਂਟਸ ਕਿੱਥੇ ਆ ਜੀ? ਪੇਰੈਂਟਸ ਸੁੱਤੇ ਪਏ ਆ ਜੀ।
ਜੀ
ਸੋ ਇਸ ਕਰਕੇ ਵੀ ਜੇ ਹੁਣ ਮੈਂ ਸਮਝਾਂਗਾ ਵੀ ਚਲੋ ਬਾਹਰ ਸਮਾਜ ਦਾ, ਦੁਨੀਆ ਦਾ, ਦੇਸ਼ਾਂ ਦਾ, ਧਰਤੀਆਂ ਦਾ ਉਹ ਤੇ ਕਸੂਰ ਆਪਾਂ ਸਦਾ ਕੱਢਦੇ ਹਾਂ।
ਜੀ
ਮੈਨੂੰ ਲੱਗਦਾ ਵੀ ਸ਼ੁਰੂਆਤ ਜੇ ਆਪਾਂ ਆਪਣੇ ਆਪ ਤੋਂ ਕਰ ਲਈਏ ਤੇ ਫਿਰ ਥੋੜ੍ਹਾ ਜ਼ਿਆਦਾ ਬੈਟਰ ਹੈ। ਸੋ ਤਦ ਕਰਕੇ ਇਹੀ ਆ ਜੀ ਵੀ ਇਹ ਹੁਣ ਇੰਨੀ ਛੋਟੀ ਉਮਰ ਦੇ ਬੱਚੇ ਜਿਹੜੇ ਇਸ ਦੇ ਵਿੱਚ ਇਨਵੋਲਵ ਹੋ ਰਹੇ ਆ, ਉਹਦੇ ਵਿੱਚ ਵੀ ਸਿੱਧੇ ਤੌਰ ਤੇ ਜਿੰਨੀਆਂ ਵੀ ਸਮਾਜ ਦੇ ਵਿੱਚ ਬੁਰਾਈਆਂ ਵਧੀਆਂ ਹੋਈਆਂ ਕਿਸੇ ਵੀ ਲੈਵਲ ਤੇ, ਉਹ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਵੀ ਹੈਗੀਆਂ ਨੇ, ਸਿੱਧੀ ਗੱਲ ਹੈ। ਪਰ ਉਹ ਹੈਗੀਆਂ, ਉਹਦੇ ਵਿੱਚ ਬਹੁਤ ਵੱਡਾ ਰੋਲ ਜਿਹੜਾ ਸੋਸ਼ਲ ਮੀਡੀਆ ਦੀ ਗੰਦਗੀ ਆ ਜੀ, ਉਹਦੇ ਕਰਕੇ ਬੁੱਧੀਆਂ ਭ੍ਰਿਸ਼ਟ ਹੋਈਆਂ ਪਈਆਂ ਜੀ। ਸੋ ਮੈਂ ਸਮਝਾਂਗਾ ਵੀ ਇਸ ਵੇਲੇ ਪ੍ਰੋਬਲਮ ਜਿਹੜੀ ਆ ਆਪਾਂ ਦੁਨੀਆ 'ਚ, ਸਕੂਲਾਂ 'ਚ, ਸਿਸਟਮਾਂ 'ਚ, ਸਰਕਾਰਾਂ 'ਚ, ਪੁਲਿਸਾਂ 'ਚ ਵੀ ਕੱਢੀਏ, ਉਹ ਤੇ ਪੰਜਾਬ ਤੋਂ ਆਪਾਂ ਕੱਢਦੇ ਤੁਰੇ ਹੀ ਆਉਂਦੇ ਹਾਂ। ਪਰ ਮੈਨੂੰ ਲੱਗਦਾ ਵੀ ਇਹ ਜਿਹੜੀਆਂ ਕਮੀਆਂ ਆ ਜੇ ਘਰ ਦੇ ਅੰਦਰੋਂ ਆਪਾਂ ਕੱਢਣੀਆਂ ਸ਼ੁਰੂ ਕਰ ਦਈਏ, ਜਾਣੀ ਆਪਾਂ ਸਕੂਲਾਂ 'ਚ ਕੱਢੀਏ, ਸਮਾਜ 'ਚ ਕੱਢੀਏ, ਪਰ ਘਰ ਦੇ ਅੰਦਰੋਂ ਵੀ ਕੱਢੀਏ, ਤੇ ਫੇਰ ਮੈਨੂੰ ਲੱਗਦਾ ਸਫਾਈ ਜਿਹੜੀ ਉਹ ਜ਼ਿਆਦਾ ਸੌਖਿਆਂ ਆਪਾਂ ਕਰ ਸਕਦੇ ਹਾਂ ਜੀ।
ਜੌਹਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਾਂਦੇ ਜਾਂਦੇ ਇੱਕ ਮੈਨੂੰ ਪਤਾ ਕਿ ਤੁਸੀਂ ਬਹੁਤ ਮਿਹਨਤ ਕਰਦੇ ਹੋ, ਆਪਣੀ ਡਿਊਟੀ ਤੋਂ ਵੀ ਜ਼ਿਆਦਾ ਮਿਹਨਤ ਕਰਦੇ ਹੋ, ਵੀ ਤੁਸੀਂ ਕਮਿਊਨਿਟੀ ਤੋਂ ਕਿਹੋ ਜਿਹਾ ਸਹਿਯੋਗ ਚਾਹੁੰਦੇ ਹੋ?
ਬਸ ਸਹਿਯੋਗ ਪਹਿਲੀ ਗੱਲ ਤੇ ਇਲੈਕਟ ਕਰਕੇ ਬਹੁਤ ਵੱਡਾ ਦੇ ਦਿੱਤਾ ਬਾਊ ਜੀ।
ਜੀ
ਉਸ ਤੋਂ ਬਾਅਦ ਫਿਰ ਮੈਂ ਭੈਣ ਭਰਾਵਾਂ ਨੂੰ ਕਿਹਾ ਸੀ ਵੀ ਤੁਹਾਡਾ ਕੰਮ ਹੁਣ ਬੰਦ ਹੈ ਤੇ ਮੇਰਾ ਸ਼ੁਰੂ ਹੈ। ਪਰ ਉੱਥੇ ਜਾ ਕੇ ਜਦੋਂ ਮੈਂ ਆਇਡੈਂਟੀਫਾਈ ਕੀਤਾ ਕਿ ਨਹੀਂ, ਭੈਣ ਭਰਾਵਾਂ ਦੇ ਮੈਨੂੰ ਸਹਿਯੋਗ ਦੀ ਲੋੜ ਹੈ, ਸੈੱਲਫੋਨ ਨੇ ਬੁਰਾਈਆਂ ਓਨਾ ਚਿਰ ਬੰਦ ਨਹੀਂ ਹੋਣੀਆਂ, ਕੈਸ਼ ਦਿੱਤਾ ਜਾ ਰਿਹਾ, ਉਸ ਕੈਸ਼ ਦੇ ਨਾਲ ਜੋ ਘਰੋਂ ਲੰਚ ਲਈ ਕੌਫੀ ਨਹੀਂ ਮਿਲਦਾ, ਜਿੰਨੇ ਵੀ ਬੱਚੇ ਡਰੱਗ 'ਚ ਇਨਵੋਲਵ ਹੁੰਦੇ ਉਸੇ ਕੈਸ਼ ਦੇ ਕਰਕੇ ਹੀ ਉਹ ਹੋ ਪਾ ਰਹੇ, ਕਿਉਂਕਿ ਬੱਚਿਆਂ ਕੋਲ ਹੋਰ ਨਹੀਂ ਪੈਸੇ ਕਿਤੋਂ ਵੀ ਆਉਂਦੇ ਜੀ।
ਅੱਛਾ ਜੀ,
ਸੋ ਇਹ ਦੋ ਚੀਜ਼ਾਂ ਫਿਰ ਭੈਣ ਭਰਾਵਾਂ ਦਾ ਮੈਸੇਜ ਮੰਗਿਆ ਸੀ ਵੀ ਘਰੋਂ ਸੈੱਲਫੋਨ ਮੈਨੇਜ ਕਰੋ, ਘਰੋਂ ਇਹ ਡਿਵਾਈਸਸ ਮੈਨੇਜ ਕਰੋ, ਬੈੱਡਰੂਮ ਤੱਕ ਪਹੁੰਚਾਉਣ ਦੀ ਬਜਾਏ ਇਹਨੂੰ ਘਰ ਦੇ ਕਾਮਨ ਏਰੀਆ ਦੇ ਵਿੱਚ ਰੱਖੋ, ਤੇ ਸਕੂਲੇ ਤੁਸੀਂ ਪੈਸੇ ਭੇਜਣ ਦੀ ਬਜਾਏ ਲੰਚ ਘਰੋਂ ਭੇਜੋ। ਸੋ ਤੁਸੀਂ ਸਕੂਲੋਂ ਬੱਚਾ ਇਸ ਕਰਕੇ ਨਹੀਂ ਬਾਹਰ ਜਾਂਦਾ ਵੀ ਉਹ ਲੰਚ ਕਰਨ ਦੀ ਸਕੂਲ ਵਿੱਚ ਜਗ੍ਹਾ ਨਹੀਂ ਹੈਗੀ, ਉਹ ਇਸ ਕਰਕੇ ਗਿਆ ਵੀ ਉਹਨੂੰ ਘਰੋਂ ਲੰਚ ਨਹੀਂ ਮਿਲਿਆ, ਲੰਚ ਲਈ ਪੈਸੇ ਮਿਲੇ, ਸੋ ਉਹਦੇ ਕੋਲ ਬਹਾਨਾ ਹੋ ਗਿਆ।
ਪੈਸੇ।
ਤੇ ਫਿਰ ਲੰਚ ਵਾਲੀ ਦੁਕਾਨ ਦੇ ਨਾਲ ਜੇ ਗੰਦਗੀ ਸੀ ਤੇ ਉਹ ਲੰਚ ਵੀ ਖਰੀਦ ਸਕਦਾ ਸੀ ਤੇ ਉੱਥੋਂ ਖਰਾਬੀ ਵਾਲੀ ਦੁਕਾਨ ਤੋਂ ਖਰਾਬੀ ਵੀ ਖਰੀਦ ਸਕਦਾ ਸੀ, ਪਰ ਇਹਦੀ ਅਕਾਊਂਟੇਬਿਲਿਟੀ ਕੋਈ ਨਹੀਂ ਸੀਗੀ। ਸੋ ਇਸ ਤਰੀਕੇ ਦੇ ਨਾਲ ਇਹ ਹੈ ਜੀ ਵੀ ਇੱਕ ਟੀਮ ਵਰਕ ਹੈ, ਬੋਰਡ ਵੀ ਹੈ, ਸਕੂਲ ਵੀ ਹੈ, ਪਰ ਕਮਿਊਨਿਟੀ ਦਾ ਵੀ ਇਹਦੇ ਵਿੱਚ ਜਿੰਨਾ ਵੱਧ ਤੋਂ ਵੱਧ ਐਕਟਿਵ ਰੋਲ ਹੋਵੇ ਉਹ ਸਾਡੇ ਲਈ ਸਹਾਈ ਹੈ। ਸੋ ਕਮਿਊਨਿਟੀ ਜਿੰਨਾ ਸਹਾਇਤਾ ਕਰ ਰਹੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਦਿਨਾਂ 'ਚ ਆਪਣੀ ਫਿਰ ਗੱਲਬਾਤ ਹੋਏਗੀ।